India Crime News channel ਦੇ ਨਾਲ ਅੱਜ ਅਸੀਂ ਖੜ੍ਹੇ ਹਾਂ ਕਿਲਾ ਲਾਲ ਸਿੰਘ ਵਿੱਚ, ਜਿੱਥੇ ਡੇਰਾ ਬਾਬਾ ਨਾਨਕ ਸੰਗਤ ਵਾਸਤੇ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ ਤੇ ਸਾਡੇ ਨਾਲ ਬਾਬਾ ਜੀ ਮੌਜੂਦ ਨੇ। ਆਓ ਆਪਾਂ ਬਾਬਾ ਜੀ ਨਾਲ ਕੁਝ ਗੱਲਬਾਤ ਕਰਦੇ ਹਾਂ ਤੇ ਬਾਬਾ ਜੀ ਨੂੰ ਜਾਣਕਾਰੀ ਲੈਂਦੇ ਹਾਂ ਵੀ ਕਿੰਨੇ ਦਿਨ ਹੋ ਗਏ ਤੁਹਾਨੂੰ ਲੰਗਰ ਲਾਏ ਨੂੰ।
ਵਾਹਿਗੁਰੂ ਜੀ ਕਾ ਖਾਲਸਾ,
ਮੈਂ ਛੱਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਪਹਿਲਾਂ ਨਿਊਜ਼ ਇੰਡੀਆ ਕਰੀਮ ਨਿਊਜ਼ ਵਾਲਿਆਂ ਨੂੰ ਲੱਖ ਲੱਖ ਵਧਾਈਆਂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚੋਲਾ ਸਾਹਿਬ ਜੀ ਦੇ ਜੋੜ ਮੇਲੇ ਦੀਆਂ। ਦੂਰੋਂ ਨੇੜਿਓਂ ਚੱਲ ਕੇ ਸੰਗਤਾਂ ਦੇਸਾਂ ਪਰਦੇਸਾਂ ਤੋਂ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚੋਲਾ ਸਾਹਿਬ ਦੇ ਪਵਿੱਤਰ ਦਰਸ਼ਨ ਕਰਨ ਆਉਂਦੀਆਂ ਨੇ। ਪਿੰਡ ਕਿਲਾ ਲਾਲ ਸਿੰਘ ਦੀਆਂ ਸਮੂਹ ਸੰਗਤਾਂ ਸਾਰੀਆਂ ਬੜੇ ਪਿਆਰ ਸਤਿਕਾਰ ਦੇ ਨਾਲ 3 ਦਿਨ ਗੁਰੂ ਦਾ ਲੰਗਰ ਚੱਲਦਾ ਹੈ, ਚਾਹ ਪਕੌੜਿਆਂ ਦਾ ਲੰਗਰ। ਸੋ ਸਾਡੇ ਪਿੰਡ ਦੇ ਬਹੁਤ ਇੱਕ ਪਿੰਡ ਹੈ, ਗੁਰਦੁਆਰਾ ਸਾਹਿਬ ਇੱਕ ਹੈ। ਸੋ 16 ਫਰਵਰੀ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਲਾਭ ਜਿਹੜੀ ਚੱਲੀ ਹੈ, 8 ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਉਸ ਤੋਂ ਉਪਰੰਤ ਸੰਗਤਾਂ ਨੇ ਗੁਰੂ ਕਾ ਲੰਗਰ ਤਿਆਰ ਕੀਤਾ ਹੈ। 4 ਲੰਗਰ ਸਾਡੇ ਪਿੰਡ 'ਚ ਚੱਲਦੇ ਨੇ ਬੜੇ ਵਧੀਆ ਪਿਆਰ ਦੇ ਨਾਲ। ਪਹਿਲਾ ਲੰਗਰ ਇਹ ਹੈ ਗੁਰੂ ਦਾ, ਦੂਸਰਾ ਲੰਗਰ ਹੈ ਉਹ ਰੋਹ ਦਾ ਚੱਲਦਾ ਹੈ, ਭਾਈ ਹਰਵੇਲ ਸਿੰਘ ਜੀ, ਸਲਵੰਤ ਸਿੰਘ ਜੀ ਉਹਨਾਂ ਵੱਲੋਂ। ਚੌਥਾ ਲੰਗਰ ਪੈਲਸ ਵਿੱਚ ਸਾਡੇ ਪਿੰਡ ਦੇ ਨੌਜਵਾਨ ਦੇਸਾਂ ਪਰਦੇਸਾਂ 'ਚ ਕਿਰਤ ਕਮਾਈ ਸਫਲਾ ਕਰਦੇ ਆ, ਉਹਨਾਂ ਦਾ ਲੰਗਰ ਵੀ ਪੈਲਸ ਵਿੱਚ ਚੱਲਦਾ ਹੈ। ਚੌਥਾ ਪੰਜਵਾਂ ਲੰਗਰ ਹੈ ਉਹ ਮੱਸਿਆ 'ਤੇ ਲਾਉਂਦੇ ਹਾਬੀ, ਉਹ ਵੀ ਚੱਲਦਾ ਹੈ। 4 ਲੰਗਰ ਪਿੰਡ ਦੇ ਬੜੀ ਸ਼ਰਧਾ ਭਾਵਨਾ ਦੇ ਸੇਵਾ ਚਾਰੇ ਲੰਗਰਾਂ 'ਚ ਹੋ ਰਹੀ ਹੈ। ਬੜੀ ਗੁਰੂ ਦੀ ਕਿਰਪਾ ਹੈ, ਬੜੇ ਨੌਜਵਾਨ ਉਤਸ਼ਾਹ ਦੇ ਨਾਲ ਸੇਵਾ ਕਰ ਰਹੇ, ਦੇਸਾਂ ਪਰਦੇਸ ਸੰਗਤਾਂ ਚੱਲ ਕੇ ਆ ਰਹੀਆਂ ਨੇ ਤੇ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ। ਇਹੋ ਕਿਰਪਾ ਹੈ ਕਿ ਇਸ ਤਰ੍ਹਾਂ ਹੀ ਨਗਰ 'ਚ ਚੜ੍ਹਦੀ ਕਲਾ ਰਵੇ, ਪਿਆਰ ਬਣਿਆ ਰਵੇ ਤੇ ਗੁਰੂ ਦੇ ਸੰਗਤ ਜਿੰਨੇ ਵੀ ਹੈ। ਮੇਰਾ ਸੰਦੇਸ਼ ਇਹੀ ਹੈ ਨੌਜਵਾਨਾਂ ਸਾਰਿਆਂ ਨੂੰ ਕਿ ਨਸ਼ਿਆਂ ਦਾ ਤਿਆਗ ਕਰਕੇ ਗੁਰੂ ਦਾ ਖੰਡੇ ਬਾਟੇ ਦਾ ਅੰਮ੍ਰਿਤ ਛਕੋ ਤੇ ਮੀਰੀ ਪੀਰੀ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਗੁਰੂ ਨਾਨਕ ਪਾਤਸ਼ਾਹ ਦੀਆਂ। ਸਾਰੇ ਨੌਜਵਾਨਾਂ ਬੇਨਤੀ ਆ ਕਿ ਨਸ਼ਿਆਂ ਦਾ ਤਿਆਗ ਕਰਕੇ ਸਿੰਘ ਸਜੋ, ਅੰਮ੍ਰਿਤ ਛਕੋ ਤੇ ਬੜੇ ਉਤਸ਼ਾਹ ਦੇ ਨਾਲ ਗੁਰੂ ਘਰ ਦੀ ਸੇਵਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਸਾਡੇ ਨਾਲ ਬਾਬਾ ਜੀ ਮੌਜੂਦ, ਇਹ ਜਿਨ੍ਹਾਂ ਨੇ ਵੀ ਆਪਣਾ ਲੰਗਰ ਪ੍ਰਬੰਧ ਦਾ ਕੀਤਾ ਹੈ। ਕਿੱਡਾ ਵਧੀਆ ਪ੍ਰਬੰਧ ਹੈ ਤੇ ਸਾਰੇ ਸਹਿਯੋਗੀ ਸਾਡੇ ਨਾਲ ਮੌਜੂਦ ਨੇ ਤੇ ਲੰਗਰ ਦੀ ਸੇਵਾ ਕਰ ਰਹੇ ਨੇ ਆਪਣੀ ਤਨ ਮਨ ਦੇ ਨਾਲ,
ਆ ਜਾਓ ਮੇਰੇ ਵੀਰ ਜੀ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ, ਗਰਮਾ ਗਰਮ ਗੁਰੂ ਕਾ ਲੰਗਰ ਛਕ ਕੇ ਜਾਓ ਗੁਰੂ ਪਿਆਰਿਓ।
ਤਨ ਮਨ ਦੇ ਨਾਲ ਸੇਵਾ ਕਰ ਰਹੇ ਨੇ ਤੇ ਰੱਬ ਦਾ ਨਾਂ ਜਪਾ ਰਹੇ ਨੇ। ਜੋ ਸਾਡੇ ਨਾਲ ਵੇਖੋ ਲੰਗਤਾਂ ਨੂੰ ਸੰਗਤਾਂ ਨੂੰ ਸੇਵਾ ਕਰ ਰਹੇ ਨੇ ਤੇ ਆਪਣਾ ਨਾਮ ਜਪਾ ਰਹੇ ਨੇ, ਕਿੱਡੇ ਪਿਆਰ ਤੇ ਉਤਸ਼ਾਹ ਨਾਲ ਲੰਗਰ ਛਕ ਰਹੇ ਨੇ, ਬਹੁਤ ਤਨ ਮਨ ਨਾਲ ਸੇਵਾ ਕਰਦੇ ਨੇ।
ਹਾਂ, ਕੋਈ ਗੱਲ ਨਹੀਂ, ਤੁਹਾਡੇ ਬਣ ਗਏ।
India Crime News, जुल्म के खिलाफ जंग। आप देख रहे हैं India Crime News.